पीबी एकानवे न्यूज ट्वेंटी फोर देखने वाले तमाम दर्शकों का स्वागत है मुख्यमंत्री सरदार भगवंत सिंह मान के दिशा निर्देश अनुसार हरदीप सिंह मुंडिया के सहयोग के जो कि युद्ध नशिया विरुद्ध मुहिम पंजाब सरकार वालों चलाई गई है अज पहुंचे ने कैबिनेट मंत्री हरदीप सिंह मुंडिया वार्ड नंबर नौ दस ग्यारह जिथे कि वार्ड नंबर नौ तो सवनजीत कौर पत्नी सतविंदर सतविंद हैपी वार्ड नंबर दस तो कुलविंदर सिंह काला बिंबरों वार्ड नंबर 11 ਤੋਂ ਜਸਵਿੰਦਰ ਕੌਰ ਤੇ ਤਲਵਾੜਾ ਪਤਨੀ ਗੁਰਮੀਤ ਸਿੰਘ ਪੱਪੂ ਤਲਵਾੜਾ ਦੇ ਵਿੱਚ ਯੋਧ ਨਸ਼ਿਆਂ ਵਿਰੁੱਧ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ ਇਸ ਕੈਂਪ ਵਿੱਚ ਸਵਰਜੀਤ ਕੌਰ ਪਤਨੀ ਸਤਵਿੰਦਰ ਹੈਪੀ ਤੇ ਕੁਲਵਿੰਦਰ ਸਿੰਘ ਕਾਲਾ ਬਿੰਬਰੋ ਤੇ ਜਸਵਿੰਦਰ ਕੌਰ ਤਲਵਾੜਾ ਪਤਨੀ ਗੁਰਮੀਤ ਸਿੰਘ ਪੱਪੂ ਤਲਵਾੜਾ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਜੀ ਨੇ ਜੋ ਉੱਥੇ ਮੌਜੂਦ ਸੀ ਉਹਨਾਂ ਨੂੰ ਸੋਚੁਕਵਾਈ ਤੇ ਕਿਹਾ ਕਿ ਨਾ ਕੋਈ ਨਸ਼ਾ ਕਰੇਗਾ ਤੇ ਨਾ ਹੀ ਨਸ਼ਿਆਂ ਵਾਲਿਆਂ ਦੇ ਪਿੱਛੇ ਜਾਵੇਗਾ ਤੇ ਨਾ ਤਾਂ ਉਹਨਾਂ ਦੀ ਕੋਈ ਜ਼ਮਾਨਤ ਦੇਵੇਗਾ ਤੇ ਨਾ ਹੀ ਉਹਨਾਂ ਦੀ ਕੋਈ ਮਦਦ ਕਰੇਗਾ ਜੇ ਕੋਈ ਉਹਨਾਂ ਦੀ ਨਸ਼ਾ ਵੇਚ ਦੇਣ ਦੀ ਸੂਚਨਾ है ता दा नाम गुप्त रखा जाएगा प्रधान पाटियापलर तलवाड़ा सवरजीत कौर पत्नी सतविंदर हैलविंदर कला बिंबरों कीर्तन सिंह बब्बू रविंदर बब्बू खालसा भुपिंदर बंटी सिंह भुलर अमरजीत बब्बू हरप्रीत शेंबी बेअंत सिंह बिलगा जसवंत कौर बिलगा बलवंत सिंह नंदपुर जगजीत सिंह जग्गा, संपूरन सिंह सीनियर सिटीजन सिंह ईश्वर जोत कोचिंग सेंटर सुरजीत सिंह सैनी ओम प्रकाश कौंसलर परबजोत खालसा बब्बू मुंडिया सतपाल सत्ता यादविंदर जादू कौंसलर सवरन कुमार इकबाल सिंह जंडियाली कौंसलर पलविंदर संधु एस एचओ गुरमुख मौजूद सन आओ देखते रिपोर्टर सुखदेव सिंह की एक खास रिपोर्ट ਇੱਕ ਚੋ ਹਿੱਧੇ ਇਧਰ ਪਾਓ ਹੁਣ ਪਾਓ ਉਧਰ ਲਾ ਫੋਟੋ ਬੋਲੇ ਸੋਨਿਹਾਲ ਪਾਤਸ਼ਾਹੀਆ ਕਾਲ ਖੜੇ ਹੀ ਖੜੇ ਇੱਕ ਮਿੰਟ ਫੋਟੋ ਖਿੱਚ ਲੀਏ ਅਸੀਂ ਸਾਰੇ ਬਾੜ ਦੇ ਨਿਵਾਸੀ ਸਾਰੇ ਬਾੜ ਦੇ ਨਿਵਾਸੀ ਨਿਵਾਸੀ ਦੇ ਖਰਾਬ

ਜੋ ਵੀ ਹੈ ਹਾਸ਼ਿਆ ਨਸ਼ਾ ਵਿਰੋਧ ਜਿਹੜੀ ਨਸ਼ਾ ਮੁਕਤੀ ਯਾਤਰਾ ਸਾਡੇ ਪਾਰਟੀ ਸੁਪਰੀਮ ਮਾਰਗਨ ਕੇਜਰੀਵਾਲ ਜੀ ਵੱਲੋਂ ਮੁੱਖ ਮੰਤਰੀ ਪੰਜਾਬ ਸਰਕਾਰ ਭਗਤ ਸਿੰਘ ਮਾਨ ਜੀ ਵੱਲੋਂ ਸ਼ੁਰੂਆਤ ਕੀਤੀ ਗਈ ਸੀ ਸੋ ਅੱਜ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਤਿੰਨ ਵਾਡਾਂ ਦਾ ਜਿਹੜਾ ਇਕੱਠਾ ਪ੍ਰੋਗਰਾਮ ਕਰਵਾਇਆ ਗਿਆ ਸਾਰੇ ਵਾਰਡ ਵਾਸੀਆਂ ਨੂੰ ਸਾਰੇ ਕੌਸਲੋ ਸੇ ਬੰਨਣੇ ਆ ਕੇ ਪ੍ਰਧਾਨ ਸਾਹਿਬ ਨੇ ਆ ਕੇ ਆਪਣੇ ਆਪਣੇ ਵਿਚਾਰ ਵੀ ਰੱਖੇ ਤੇ ਪੂਰੇ ਵਾਰਡ ਵਾਸੀਆਂ ਨੂੰ ਲਈ ਆਪਾਂ ਜਿਹੜੀ ਸੋਚ ਚੁਕਾਈ ਗਈ ਹੈ ਕਿ ਅਸੀਂ ਆਪਣੇ ਵਾਰਡ ਜਿਹੜਾ ਨਸ਼ਾ ਮੁਕਤ ਵਾਰਡ ਕਰਨੇ ਤੇ ਜਦੋਂ ਇੱਕ ਇੱਕ ਵਾਰਡ ਇੱਕ ਇੱਕ ਪਿੰਡ ਪ੍ਰਮਾਤਮਾ ਦੀ ਕਿਰਪਾ ਨਾਲ ਨਸ਼ਾ ਮੁਕਤ ਵਾਰਡ ਹੋਣ ਜਾ ਰਹੇ ਆ ਨਸ਼ਾ ਮੁਕਤ ਪਿੰਡ ਹੋ ਰਹੇ ਆ ਬਹੁਤਾ ਟਾਈਮ ਨਹੀਂ ਲੱਗਣਾ ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਹੋਵੇਗਾ ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਇਹਨਾਂ ਲੀਡਰਾਂ ਨੇ ਇਹਨਾਂ ਦੀਆਂ ਸਰਕਾਰਾਂ ਨੇ ਅੰਨੇਵਾਜ਼ ਦਾ ਪੰਜਾਬ ਤੇ ਨਸ਼ਾ ਵੰਡਿਆ ਇੱਕ ਸ਼ਮਾ ਦਰਿਆ ਚਲਾਇਆ ਸਰ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ ਜਿਨ੍ਹਾਂ ਨੇ ਸਾਡੀ ਸਰਕਾਰ ਨੂੰ ਮੌਕਾ ਦਿੱਤਾ ਸਾਡੀ ਪਾਰਟੀ ਨੂੰ ਮੌਕਾ ਦਿੱਤਾ ਆਮ ਆਦਮੀ ਪਾਰਟੀ ਸਰਕਾਰ ਨੂੰ ਇਮਾਨਦਾਰ ਮੁੱਖ ਮੰਤਰੀ ਸਰਦਾਰ ਭੋਸ਼ਮਾਨ ਜੀ ਜਿਹੜੇ ਆਪ ਨਾਲ ਹੋ ਕੇ ਇਸ 100 ਪਿੰਡਾਂਾਂ 'ਚ ਜਾਂ ਕੇ ਦੀ ਸੋਫ ਭਾਈ ਜਾ ਰਹੀ ਆ ਹਰ ਸਹੱਬ ਜਾ ਕੇ ਸੋਫ ਭਾਈ ਜਾ ਰਹੀ ਆ ਤਾਂ ਜੋ ਅਸੀਂ ਪੰਜਾਬ ਨੂੰ ਜਲਦੀ ਨਸ਼ਾ ਮੁਕਤ ਪੰਜਾਬ ਕਰ ਸਕੀਏ ਪੰਜਾਬ ਦੇ ਵਿੱਚ ਨਸ਼ਾ ਸਪਲਾਈ ਦੀ ਚੈਨ ਟੁੱਟ ਚੱਕੀ ਆ ਹਜ਼ਾਰਾਂ ਹੀ ਨੌਜਵਾਨਾਂ ਦੀਆਂ ਜਿਹੜੀਆਂ ਜਾਨਾਂ ਬਚਾਈਆਂ ਗਈਆਂ ਹਜ਼ਾਰਾਂ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਨੂੰ ਜਿੰਨਾ ਛੁੱਟਿਆ ਗਿਆ ਉਹਨਾਂ ਬਹੁਤ ਸਾਰੇ ਜਿਹੜੇ ਲਸਾ ਤਸਕਰਾਂ ਦੇ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਦਰਵਾਜ਼ਾ ਕਰਕੇ ਆਪਣੇ ਘਰ ਬੁਛਾਇਸ਼ੀ ਮਹਿਲ ਬਣਾਏ ਸੀ ਉਹਨਾਂ ਨੂੰ ਜਿਨ੍ਹਾਂ ਉਹਨਾਂ ਦੇ ਘਰ ਵੀ ਤੋੜੇ ਗਏ ਮਹਿਲ ਉੱਤੇ ਪੀਣਾ ਪੰਡਿਆ ਚਨਾਇਆ ਗਿਆ ਤੇ ਜਿਹੜਾ ਲਸਾ ਤਸਕਰ ਦਾ ਮੇਨ ਬੋਡੀ ਦੱਸਿਆ ਜਾਂਗਾ ਸੀ ਉਹ ਵੀ ਅੱਜ ਕੱਲ ਨਾਪੇ ਜਿਹਾ ਛੁੱਟਿਆ ਹੋਇਆ ਤੇ ਜਿਹੜੀਆਂ ਪਿਛਲੀਆਂ ਪਾਰਟੀਆਂ ਪਹਿਲਾਂ ਕੰਨੀਆਂ ਹੁੰਦੀਆਂ ਸੀ ਗੁਰੂ ਗ੍ਰੰਥ ਸਾਹਿਬ ਦੀ ਸੋਖਾ ਕੇ ਗੁਰਖਾ ਸਾਹਿਬ ਦੀ ਸੋਖਾ ਕੇ ਕਿ ਅਸੀਂ ਪੰਜਾਬ ਨੂੰ ਲਸਾ ਬੁਖਤ ਪੰਜਾਬ ਬਣਾਉਣਾ ਉਹ ਲੋਕ ਉਸ ਜਿਹੜਾ ਬਾਬੇ ਜੇਲ੍ਹ ਦੇ ਵਿੱਚ ਬੈਠਾ ਉਹਦੇ ਹੀ ਹਮਦਰਦੀ ਜ਼ਾਹਰ ਕਰ ਰਹੇ ਕਿ ਭਗਵੰਤ ਮਾਨ ਸਾਹਿਬ ਉਹ ਗਲਤ ਕਰ ਰਿਹਾ ਸੋ ਇਥੋਂ ਯਾਰ ਹੁੰਦਾ ਕਿ ਪਿਛਲੀਆਂ ਸਰਕਾਰਾਂ ਨੇ ਰਲ ਮਿਲ ਕੇ ਇੱਕ ਨੇ ਨਸ਼ਾ ਸ਼ੁਰੂ ਕੀਤਾ ਦੂਜੇ ਨੇ ਉਹਨੂੰ ਪਾਣੀ ਲਾਇਆ ਦੋਨੋਂ ਹੀ ਪਾਰਟੀਆਂ ਕਿੰਨੇ ਪਾਰਟੀਆਂ ਬੀਜੇਪੀ ਕਾਲੀਦ ਕਾਂਗਰਸ ਰਲ ਮਿਲ ਕੇ ਇਹਨਾਂ ਨੇ ਪੰਜਾਬ ਦਾ ਜਿਹੜਾ ਗੁੜਾਗਰ ਕਰਤਾ ਸੀ ਉਹ ਪਰਮਾਰਨਾ ਸੁਧਰਿਆ ਕਿ ਸੇਵਾ ਸਾਡੇ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਨੇ ਦਿੱਤੀ ਹੋਈ ਹੈ ਸੋ ਸਾਰੇ ਰਲ ਮਿਲ ਕੇ ਪੂਰੇ ਪੰਜਾਬ ਦੇ ਹਰ ਭੈਣ ਭਰਾ ਦੇ ਹਰ ਬਜ਼ੁਰਗ ਦੇ ਸਾਥ ਨਾਲ ਹਰ ਨੌਜਵਾਨ ਨਾਲ ਸਾਥ ਨਾਲ ਇਹ ਇਸ ਨੂੰ ਮਹਿਮਨ ਨੂੰ ਅਗਜ਼ਰ ਕਰਵਾ ਰਹੇ ਆ ਚਲਾਰੇ ਆ ਤੇ ਇਹਦਾ ਬਹੁਤ ਫਰਕ ਪੈ ਗਿਆ ਨਸ ਦੀ ਸਪਲਾਈ ਚ ਟੁੱਟ ਗਈ ਆ ਬਹੁਤ ਸਾਰੇ ਨੌਜਵਾਨਾਂ ਦੀਆਂ ਜਾਨਾਂ ਵਟ ਗਈਆਂ ਤੇ ਇਹ ਕੰਮ ਜਿਹੜੀ ਪੂਰੀ ਸ਼ਿਵادار ਬਣ ਕੇ ਅਸੀਂ ਸਾਰੇ ਹਰ ਵਰਕਰ ਹਰ ਲੀਡਰ ਜਿਹੇ ਸ਼ਿਵਾਲੇ ਆ ਤੇ ਮੈਂ ਤੁਹਾਡਾ ਸਾਰੇ ਮੀਡੀਆ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਇਹ ਜੀਆਂ ਪੋਸਟਾਂ ਇਹ ਜੀਆਂ ਖਬਰਾਂ ਜਿਹੜੀਆਂ ਲੋਕਾਂ ਨੂੰ ਜਾਗ ਜਾਗਰਤ ਕਰਨ ਕਿ ਆਪਾਂ ਇਸ ਨੂੰ ਇਸ ਮਹਿਮਤੋਂ ਫਾਇਦਾ ਉਠਾਈਏ ਜੀ ਸਾਰੇ ਇਕੱਠੇ ਹੋ ਕੇ ਸਾਥ ਦਿੰਦੇ ਹੋ ਮੈਂ ਤੁਹਾਡਾ ਵੀ ਧੰਨਵਾਦੀ ਆ ਵਾਹਿਗੁਰੂ ਜੀ ਦਾ ਖਾਲਸਾ ਜੀ ਜਿੰਨਾ ਕਿ ਰਾਮਗੜ੍ਹ ਰੋਡ ਉੱਚਾ ਪਿੰਡ ਰੋਕ ਸੱਤੀ ਕਾਫੀ ਸੜਕ ਦਾ ਬੁਰਾ ਹਾਲ ਹੈ ਅਸੀਂ ਸਾਰੀਆਂ ਇਹ ਲਿੰਕ ਸੜਕਾਂ ਪੂਰੇ ਪੰਜਾਬ ਦੀਆਂ ਮੈਂ ਆਪਣੇ ਹਲਕੇ ਦੀ ਗੱਲ ਕਰ ਰਿਹਾ ਪੂਰੇ ਪੰਜਾਬ ਦੀਆਂ ਲਿੰਕ ਸੜਕਾਂ ਜਿਹੜੀਆਂ 19000 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਬਹੁਤ ਬੁਰਾ ਅਸੀਂ ਸਾਰੀਆਂ ਪਾਸ ਹੋ ਚੁੱਕੀਆਂ ਪਰ ਸਰਕਾਰਾਂ ਕਰਕੇ ਕੰਮ ਵੀ ਦੇਦੀ ਹੈ ਅਗਲੇ ਮਹੀਨੇ ਤੋਂ ਸਾਰੇ ਕੰਮ ਆਪਣੇ ਸੜਕਾਂ ਸਾਹਮਣੇ ਵਾਲੇ ਹਰ ਵੀ ਰੋਡ ਹੈ ਹਰ ਵੀ ਗਲੀ ਹੈ ਉਹ ਬਣ ਜਾਰੀ ਹੈ ਨਗਰ ਕੌਂਸਲ ਦੇ ਕੰਮਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਕਾਰਜ ਲਈ ਪੀ.ਡਬਲਯੂ.ਡੀ ਦੇ ਕੰਮ ਵੀ ਟੈਂਡਰ ਲੱਗ ਚੁੱਕੇ ਆ। ਸੋ ਅਗਲੇ ਮਹੀਨੇ ਤੋਂ ਸਾਰੇ ਕੰਮ ਜੁੜਿਆ ਹੋ ਜਾਣਾ। ਹਸਾਂਗਪੁਰ ਕੌਂਸਲ方面 ਦੇ ਹਾਸੇਗੀਰ ਟੀਕਾਰ ਕੇ ਜਿੰਨੇ ਪਹਿਲਾਂ ਵੀ ਗੱਲ ਹੋਈ ਸੀ ਕਿ ਕੰਪਨਸ਼ਨ ਮਾਰਕੀਟ ਸੀਗਾ ਉਹਦਾ ਪ੍ਰਾਈਸ ਵਰੀ ਦੁਆਰਾ ਸਾਰੀ ਕੀਤੀ ਗਈ ਹੈ ਪਰ ਲekin ਦੇਖਾ ਦੇ ਚੇਅਰਮੈਨ ਮਦਦ ਨਹੀਂ ਆ ਰਿਹਾ। ਪਹਿਲਾਂ ਜਿਵੇਂ ਰੋਣਕ ਜਿਲੀ ਨਵੀਂ ਨਗਰ ਕੌਂਸਲ ਦੀ ਸਾਡੀ ਟੀਮ ਚੁੜੀ ਗਈ ਹੈ ਕੌਂਸਲ ਸਾਹਿਬ ਤੋਂ ਕਹਾਈ ਇਹ ਸਾਰੇ ਹਮੇਸ਼ਾ ਹੀ ਗੁਰਦਰਾ ਸਾਹਿਬ ਦੇ ਵਿੱਚ ਕੋਈ ਵੀ ਕੰਮ ਦੀ ਸ਼ੁਰੂਆਤ ਕਰਦੇ ਹੈ ਗੁਰਦਰਾ ਸਾਹਿਬ ਦੇ ਅਸੀਰਵਾ ਨਾਲ ਅਰਦਾਸ ਕਰਾ ਕੇ ਹਰ ਕੰਮ ਦੀ ਸ਼ੁਰੂਆਤ ਹੁੰਦੀ ਹੈ ਤੇ ਸਖੇਤਰਾਂ ਨੂੰ ਤਿਆਰ ਰੱਖਿਆ ਜਾ ਰਿਹਾ ਔਰ ਪੂਰੀ ਟੀਮ ਨੇ ਇਕੱਠਾ ਅਸੀਂ ਮੈਂ ਖੁਦ ਆ ਕੇ ਇਹ ਸਾਰੇ ਅਸੀਰੀ ਦੀ ਦੇਖਭਾਲ ਕਰ ਰਹੇ ਹਾਂ ਤੇ ਕਰਦੇ ਰਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਸਾਡੇ ਸੀਐਮ ਸਰਦਾਰ ਭਗਵਾਨ ਸਿੰਘ ਜੀ ਮਾਨ ਜਿਨ੍ਹਾਂ ਵੱਲੋਂ ਜਯਦ ਨਸ਼ੇ ਅਵਰਧ ਜੋ ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ ਉਸ ਦਾ ਅੱਜ ਸਾਡੇ ਸਾਹਨੇਵਾਲ ਬੈਲੋ ਰੋਡ ਵਾਰਡ ਨੰਬਰ 9 ਵਾਰਡ ਨੰਬਰ 10 ਤੇ ਵਾਰਡ ਨੰਬਰ 11 ਦੇ ਵਿੱਚ ਪਹੁੰਚੇ ਨੇ ਜਿਸ ਦੇ ਵਿੱਚ ਸਾਡੇ ਉੱਚੇ ਚੇਤੇ ਤੌਰ ਤੇ ਕੈਬਨਟ ਮਨਿਸਟਰ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਔਰ ਸਾਡੇ ਇਲਾਕਾ ਨਿਵਾਸੀ ਸੰਗਤਾਂ ਵਾਰਡ ਨੰਬਰ 10 ਦੀਆਂ ਵਾਰਡ ਨੰਬਰ 11 ਦੀਆਂ ਵਾਰਡ ਨੰਬਰ 9 ਦੀਆਂ ਸੰਗਤਾਂ ਉੱਚੇ ਚੇਤੇ ਤੌਰ ਤੇ ਪਹੁੰਚੀਆਂ ਨੇ ਉਹਨਾਂ ਨੇ ਬੜੇ ਵਧੀਆ ਢੰਗ ਦੇ ਨਾਲ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕੱਲੇ-ਕੱਲੇ ਨਾਲ ਘਰ ਦੇ ਵਿੱਚ ਵਿਸ਼ਵਾਸਾਂ ਵਿਸ਼ਵਾਸ ਦੇ ਨਾਲ ਅਸੀਂ ਕਿਸੇ ਨੂੰ ਆਪਣੇ ਮਹੱਲਿਆਂ ਦੇ ਵਿੱਚ ਨਸ਼ਾ ਨਹੀਂ ਵੇਚਣ ਦੇਵਾਂਗੇ ਜਿਸ ਦੇ ਵਿੱਚ ਸਾਡੇ ਪ੍ਰਧਾਨ ਮੈਡਮ ਪੂਜਾ ਪਾਟਿਆ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਬਹੁਤ ਸਹਿਯੋਗ ਹੁੰਦਾ ਸਾਡੇ ਮਹੱਲਿਆਂ ਦੀਆਂ ਵਾਡਾਂ ਵਾਸਤੇ ਔਰ ਲੋਕਾਂ ਵਾਸਤੇ ਔਰ ਇਸ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮੇ ਕਰਾਏ ਨੇ ਅਸੀਂ ਆਪਣੇ ਵੱਲੋਂ ਮੈਂ ਗਰਮੀਤ ਸਿੰਘ ਤਲਵਾੜਾ ਔਰ ਸਾਡੇ ਹੈਪੀ ਵੀਰ ਜੀ ਔਰ ਕਾਲਾ ਵੀਰ ਜੀ ਉਹਨਾਂ ਤਿੰਨੇ ਵਾਡਾਂ ਵੱਲੋਂ ਅਸੀਂ ਸਾਰਿਆਂ ਸਖਤਾਂ ਜੋ ਇੱਥੇ ਪਹੁੰਚੇ ਨੇ ਉਹਨਾਂ ਦਾ ਸਾਰਿਆਂ ਦਾ ਸਮੂਹ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਕੀ ਫਤਿਹ ਜਿਹਨਾਂ ਪੰਡਾ ਕਿੰਝ ਕੁਛ ਹਾਂਜੀ ਪਹਿਲਾਂ ਤਾਂ ਤੁਹਾਡੇ শ্রোਤਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਸਾਡੇ ਵਾਰਡ ਦੇ ਵਿੱਚ 9 10 ਤੇ 11 ਤਿੰਨ ਵਾਰਡਾਂ ਦੇ ਸਾਂਝੇ ਪ੍ਰੋਗਰਾਮ ਦੇ ਵਿੱਚ ਕੈਬਨਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਨੇ ਸ਼ਮੂਲੀਅਤ ਕੀਤੀ ਔਰ ਜੁਧ ਨਸ਼ਿਆਂ ਦੇ ਵਿਰੁੱਧ ਦਾ ਆਗਾਜ਼ ਕੀਤਾ ਇਹ ਇਹਦੇ ਵਿੱਚ ਕਾਫੀ ਸਾਰੇ ਸ਼ਹਿਰ ਵਾਸੀ ਵਾਰਡ ਵਾਸੀ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਕੁਨ ਉਹ ਹਾਜ਼ਰ ਹੋਏ ਤੇ ਬਹੁਤ ਭਰਮੀ ਜਿਹੜੀ ਹੈਗੀ ਸੀ ਸਭਾ ਦੇ ਵਿੱਚ ਲੋਕਾਂ ਨੇ ਨਸ਼ਿਆਂ ਦੇ ਵਿਰੁੱਧ ਲੜਨ ਦੀ ਕਸਮ ਖਾਧੀ ਔਰ ਕਿਸੇ ਵੀ ਨਸ਼ੇੜੀ ਦੀ ਜ਼ਮਾਨਤ ਕਰਾਉਣ ਦੀ ਜਾਂ ਫਿਰ ਉਹਨਾਂ ਦੇ ਪਿੱਛੇ ਜਾ ਕੇ ਉਹਨੂੰ ਛਡਾਉਣ ਦੀ ਨਾ ਛਡਾਉਣ ਦੀ ਕਸਮ ਖਾਧੀ ਜਿਸ ਤੋਂ ਬਾਅਦ ਅਸੀਂ ਉਹਨਾਂ ਦੀ ਕੋਈ ਵੀ ਮਦਦ ਨਹੀਂ ਕਰਾਂਗੇ ਤੇ ਕਿਸੇ ਤਰ੍ਹਾਂ ਦੀ ਅਸੀਂ ਸਪੋਰਟ ਨੂੰ ਨਹੀਂ ਕਰਾਂਗੇ ਤੋਂ ਅੱਜ ਬਹੁਤ ਹੀ ਵਧੀਆ ਜਿਹੜਾ ਪ੍ਰੋਗਰਾਮ ਸੀਗਾ ਜਿਹਦੇ ਵਿੱਚ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀਮਤੀ ਪੂਜਾ ਪੂਜਾ ਪਾਟਿਆ ਜੀ ਮੁੱਖ ਤੌਰ ਤੇ ਮੁੱਖ ਮਹਿਮਾਨ ਜਿਹੜੇ ਹਾਜ਼ਰ ਹੋਏ ਉਹਨਾਂ ਦੀ ਰਹਿਨਮਾਈ ਇਹ ਟੇ ਪ੍ਰੋਗਰਾਮ ਹੋਇਆ ਉਹਨਾਂ ਦੇ ਪ੍ਰਤੀ ਸਰ ਰਾਜੀਪ ਸਿੰਘ ਜੀ ਪਾਟਿਆ ਮੇਰੇ ਨਾਲ ਨੇ ਤੇ ਬਹੁਤ ਹੀ ਵਧੀਆ ਜਿਹੜਾ ਪ੍ਰੋਗਰਾਮ ਹੋਇਆ ਠੀਕ ਹੈ ਇਹਨੇ ਧਾਰੀ ਲੈ ਕੇ ਹਾਥ ਕੀ ਵਿੱਚ ਬੰਦਲਾ ਦੂਖ ਅਬ ਸ਼ਾ ਤੇਰਾ ਗੁਰਦਾਨ ਹੈ ਸੰਗਤ ਤੇਰਾ ਮੂ ਜਿਹੜੀ ਇਹ ਸੰਗਤ ਦਾ रब का रूप है अब जिनी भी इतनी संगत पहुंची है युद्ध नशा सारे ने गौर भी करनी है कि जो गौर करेंगे चल सकूगी बड़िया सरकार आईया बड़िया सरकार देखिया और इस सरकार ने जो ये मुहिम चलाई है किसी ने पहला नहीं चलाया और आम आदमी पार्टी फर्ज बनता सारे लागू एक दूसरे सहयोग है क्योंकि जे बच्चे नशा करते सबू पता तो वैसे भी पता होना अखबार पड़े होना कि जो चल पीला अला और

ਹਾਂਜੀ ਮੈਂ ਸਰਕਾਰ ਦੇ ਇਸ ਕਦਮ ਦੀ ਬਹੁਤ ਸ਼ਲਾਘਾ ਕਰਦਾ ਪੰਜਾਬ ਸਰਕਾਰ ਵੱਲੋਂ ਇਹ ਜੋ ਨਸ਼ਾ ਅਪਰਾਧ ਜੋ ਮਹਿੰਮ ਚਲਾ ਰਹੀ ਹੈ ਚਲਾਈ ਜਾ ਰਹੀ ਹੈ ਬਹੁਤ ਹੀ ਸ਼ਲਾਘਾਯੋਗ ਹੈ ਬਹੁਤ ਹੀ ਵੱਡੇ ਲੈਵਲ ਤੇ ਇਸ ਮਹਿੰਮ ਚ ਕੰਮ ਹੋ ਰਿਹਾ ਹੈ ਸੋ ਜਿਹੜੇ ਨਸ਼ਾ ਤਸਕਰ ਨੇ ਗਲਤ ਅਨਸਕਰ ਤਸਕਰ ਜਿਹੜੇ ਇਸ ਇਨਵੋਲਵ ਨੇ ਸਰਕਾਰ ਸਖਤੀ ਨਾਲ ਉਹਨਾਂ ਨੂੰ ਜੱਟ ਰਹੀ ਹੈ ਸੋ ਮੈਂ ਇਸ ਕੰਮ ਦੀ ਸਰਕਾਰ ਦੀ ਬਹੁਤ ਜ਼ਿਆਦਾ ਸ਼ਲਾਘਾ ਕਰਦਾ ਹਾਂ ਭਾਈਆਂ ਜੀ ਤਾਂ ਆਖੀ ਮਨੁਕਰੀ ਕਿ ਜਦੋਂ ਅਸਰ ਤਸਕਰ ਨੇ ਇੱਕ ਜਿਹੜਾ ਹਟਾਣੇ ਲਈ ਜਿਹੜੇ ਨਸ਼ਾ ਕਰਮੋੜ ਦੇਖਦੇ ਹਾਂ ਤਾਂ ਉਹ ਹਾਂਜੀ ਜਿਸ ਪੱਧਰ ਤੇ ਸਰਕਾਰ ਕੰਮ ਕਰੀ ਹੈ ਕਿ ਜੇਕਰ ਕੋਈ ਬੰਦਾ ਕਿਸੇ ਨਸ਼ਾ ਤਸਕਰ ਦੀ ਸੂਚਨਾ ਦਿੰਦਾ ਵਾ ਤਾਂ ਉਸ ਦਾ ਜੋ ਉਸ ਦੀ ਸੂਚਨਾ ਜੋ ਉਸ ਦੀ ਜਾਣਕਾਰੀ ਗੁਪਤ ਰੱਖੀ ਜਾਊਗੀ ਹੈ ਨਾ ਜੀ ਸੋ ਅੱਜ ਦੇਖੋ ਜੇ ਸਰਦਾਰ ਹਰਜੀਪ ਸਿੰਘ ਜੀ ਮੂੜਿਆ ਅ ਵਿਸ਼ੇਸ਼ ਤੌਰ ਤੇ ਆਏ ਨੇ ਇਹ ਕੀ ਸ਼ੋ ਕਰਦੀ ਹੈ ਕਿ ਸਰਕਾਰ ਇਸ ਨੂੰ ਕਿੰਨੀ ਸੈਂਸਰਿਟੀ ਨਾਲ ਕਿੰਨੀ ਸੀਰੀਅਸਲੀ ਇਸ ਜੀਸੂ ਉਪਰ ਕੰਮ ਕਰ ਰਹੀ ਹੈ ਤੇ ਸਾਡੇ ਸਾਡੇ ਸਾਰੇ ਵਾਡ ਨਿਵਾਸੀਆਂ ਨੂੰ ਇਸ ਚੀਜ਼ ਪ੍ਰਤੀ ਸੋਚ ਚੁਕਾਈ ਗਈ ਆ ਤੇ ਜਰੂਰ ਹੀ ਸਾਰੇ ਸਥਾਨਿਕ ਨਿਵਾਸੀ ਨੇ ਸਾਹਨੇ ਵਾਲ ਨਿਵਾਸੀ ਨੇ ਜਾਂ ਅਸੀਂ ਆ ਜਰੂਰ ਸਰਕਾਰ ਦੇ ਇਸ ਮੇਮ ਚ ਸਾਥ ਦੇਵਾਂਗੇ ਮੈਨੂੰ ਇਹ ਚੀਜ਼ ਜਿਹੜੀ ਆ ਇਹ ਬਹੁਤ ਵਧੀਆ ਲੱਗੀ ਆ ਕਿ ਸਾਰੇ ਜਿਹੜੇ ਸਥਾਨਿਕ ਨਿਵਾਸੀ ਨੇ ਉਹਨਾਂ ਨੇ ਫਰ ਲੈਣਾ ਵਾਅਦਾ ਕੀਤਾ ਸਰਕਾਰ ਨਾਲ ਵਾਅਦਾ ਕੀਤਾ ਕਿ ਅਸੀਂ ਇਸ ਮੂਹਮ ਦੇ ਖਿਲਾਫ ਇਸ ਮੂਹਮ ਦੇ ਨਾਲ ਡਟ ਕੇ ਇਸ ਨਸ਼ੇ ਦੇ ਖਿਲਾਫ ਜਿਹੜਾ ਚੱਲਾਂਗੇ ਤੇ ਜੋ ਵੀ ਨਸ਼ਾ ਦਸਤਜਰ ਬਾਰੇ ਜਾਣਕਾਰੀ ਆ ਸਰਕਾਰ ਨਾਲ ਸਾਂਝੀ ਕਰਾਂਗੇ ਸੋ ਮੈਸਟਰੀ ਦੀ ਬਹੁਤ ਹੀ ਸ਼ਲਾਘਾ ਕਰਦਾ ਹਾਂ